ਜੀ, ਇਹ ਜਗ੍ਹਾ ਤੇ ਅਸੀਂ ਸੰਸਕਾਰ ਕੀਤਾ ਉਹ ਬਜ਼ੁਰਗਾਂ ਦਾ ਜਿਨ੍ਹਾਂ ਦੀ ਫੋਟੋਆਂ ਸਿੱਟ ਗਏ ਇੱਥੇ। ਮਾੜੀ ਮੋਟੀ ਯਾਰ ਤੁਹਾਨੂੰ ਸ਼ਰਮ ਚਾਹੀਦੀ ਹੈ, ਜਿਨ੍ਹਾਂ ਨੇ ਤੁਹਾਨੂੰ ਪਾਲਿਆ ਪੋਸਿਆ ਉਹਨਾਂ ਦੀਆਂ ਫੋਟੋਆਂ ਤੁਸੀਂ ਰੂੜੀਆਂ ਤੇ ਸਿੱਟ ਕੇ ਜਾਂਦੇ ਹੋ। ਇਹ ਤਾਂ ਸਾਡੇ ਤੂਰਪੱਤੀ ਵਾਸੀਆਂ ਨੇ ਇਕੱਠੇ ਹੋ ਕੇ ਇੱਕ ਫੈਸਲਾ ਕੀਤਾ ਵੀ ਆਪੇ ਦਾ ਸੰਸਕਾਰ ਕਰੀਏ।
ਤੇ ਜੇ ਔਲਾਦ ਮਾੜੀ ਹੋਵੇ ਤਾਂ ਜਿਉਂਦੇ ਜੀ ਮਾਪਿਆਂ ਨੂੰ ਦਰ-ਦਰ ਦੀਆਂ ਠੋਕਰਾਂ ਖਾਣ ਤੇ ਮਜਬੂਰ ਕਰ ਦਿੰਦੀ ਏ, ਪਰ ਉਹ ਔਲਾਦ ਕਹੀ ਜੀ ਹੋਵੇਗੀ ਜਿਸ ਨੇ ਜਿਉਂਦੇ ਜੀ ਤਾਂ ਛੱਡੋ, ਮਰਨ ਤੋਂ ਬਾਅਦ ਵੀ ਆਪਣੇ ਪਿਓ ਨੂੰ ਰੂੜੀਆਂ ਤੇ ਰੋਲ ਦਿੱਤਾ ਹੈ। ਇਹ ਤਸਵੀਰਾਂ ਬੇਹੱਦ ਸ਼ਰਮਨਾਕ ਨੇ। ਤੇ ਵਾਕਿਆ ਨਾਭਾ ਦੇ ਭਵਾਨੀਗੜ੍ਹ ਦਾ ਹੈ, ਜਿੱਥੇ ਕੁਝ ਮੁਹੱਲਾ ਵਾਸੀਆਂ ਦੇ ਦਿਲ ਉਸ ਸਮੇਂ ਰੋਂਦੇ ਨਜ਼ਰ ਆਏ ਜਦੋਂ ਉਹਨਾਂ ਨੂੰ ਦੋ ਹਜ਼ਾਰ ਉੱਨੀ ਵਿੱਚ ਸਵਰਗਵਾਸੀ ਹੋਏ ਇੱਕ ਬਜ਼ੁਰਗ ਦੀ ਤਸਵੀਰ ਰੂੜੀਆਂ ਤੇ ਰੁਲਦੀ ਨਜ਼ਰ ਆਈ। ਪਰਿਵਾਰ ਨੇ ਤਸਵੀਰਾਂ ਨੂੰ ਰੂੜੀਆਂ ਤੇ ਸੁੱਟ ਦਿੱਤਾ ਸੀ। ਕੋਲ ਹੀ ਦੋ ਸਿਹਰੇ ਪਏ ਸੀ, ਜਿਸ ਨੂੰ ਦੇਖ ਕੇ ਮੁਹੱਲਾ ਵਾਸੀਆਂ ਨੇ ਬਜ਼ੁਰਗਾਂ ਦੀ ਸਲਾਹ ਨਾਲ ਉਸ ਤਸਵੀਰ ਦਾ ਅੰਤਿਮ ਸੰਸਕਾਰ ਕਰ ਦਿੱਤਾ।
ਜੀ, ਇਹ ਜਗ੍ਹਾ ਤੇ ਅਸੀਂ ਸੰਸਕਾਰ ਕੀਤਾ ਉਹ ਬਜ਼ੁਰਗਾਂ ਦਾ ਜਿਨ੍ਹਾਂ ਦੀ ਫੋਟੋਆਂ ਸਿੱਟ ਗਏ ਇੱਥੇ। ਮਾੜੀ ਮੋਟੀ ਯਾਰ ਤੁਹਾਨੂੰ ਸ਼ਰਮ ਚਾਹੀਦੀ ਹੈ, ਜਿਨ੍ਹਾਂ ਨੇ ਤੁਹਾਨੂੰ ਪਾਲਿਆ ਪੋਸਿਆ ਉਹਨਾਂ ਦੀਆਂ ਫੋਟੋਆਂ ਤੁਸੀਂ ਰੂੜੀਆਂ ਤੇ ਸਿੱਟ ਕੇ ਜਾਂਦੇ ਹੋ। ਇਹ ਤਾਂ ਸਾਡੇ ਤੂਰਪੱਤੀ ਵਾਸੀਆਂ ਨੇ ਇਕੱਠੇ ਹੋ ਕੇ ਇੱਕ ਫੈਸਲਾ ਕੀਤਾ ਵੀ ਆਪੇ ਦਾ ਸੰਸਕਾਰ ਕਰੀਏ।
ਲਾਹਨਤ ਆ ਜੀ ਇਹੋ ਜਿਹੇ ਪਰਿਵਾਰ ਦੇ, ਅਸੀਂ ਤਾਂ ਕਹਿੰਦੇ ਅੱਜ ਤਾਂ ਜੀ ਲਾਹਨਤ ਆ, ਅਸੀਂ ਤਾਂ ਪਰਿਵਾਰ ਤੇ ਬਹੁਤ ਵੱਡੀ ਲਾਹਨਤ ਪਾਉਣੇ ਬਾਈ ਜੀ। ਐਦੋਂ ਵੱਡੀ ਕੀ ਲਾਹਨਤ ਹੋਈ? ਤੇ ਆਹ ਤੇਲ ਪਾ ਕੇ ਫੋਟੋ ਦਾ ਸੰਸਕਾਰ ਕਰਿਆ ਸੀ ਨੇ ਜੀ, ਜਿਹੜਾ ਆਪਦੇ ਮਾਂ ਪਿਓ ਨੂੰ ਵੀ ਇੱਥੇ। ਆਹ ਸ਼ੇਰੇ ਦੇਖੋ ਜੀ, ਇਹਨਾਂ ਸ਼ੇਰੇ ਦੇਖੋ ਕਿੱਡੇ ਚਾਵਾਂ ਨਾਲ ਬੰਨੇ ਹੋਣਗੇ। ਕਿੱਥੇ ਤੁਸੀਂ ਸਿੱਟੇ ਨੇ, ਕਿੱਥੇ ਤੁਹਾਡੇ ਰਿਸ਼ਤੇ ਗਏ ਇਹ ਜੇ, ਕਿੱਥੇ ਰੁਲ ਗਏ ਤੁਸੀਂ, ਜਿੱਥੇ ਇਹਨਾਂ ਰੋਲ ਰਹੇ ਹੋ ਤੁਸੀਂ ਵੀ ਰੁਲ- ਐਂ ਰੁਲ ਗਏ ਹੋਵੋਗੇ ਮੇਰੇ ਹਿਸਾਬ ਨਾਲ ਤਾਂ। ਫਿੱਟ ਲਾਹਨਤ ਪਾਉਣੇ ਜੀ ਅਸੀਂ ਤਾਂ ਇਹ ਪਰਿਵਾਰ ਨੂੰ ਸਾਰੇ ਨੂੰ, ਜਿਹੜਾ ਜਿਹਾ ਕੁਛ ਕਰਕੇ ਗਿਆ।
ਤੇ ਮੁਹੱਲਾ ਵਾਸੀਆਂ ਮੁਤਾਬਕ ਉਹ ਵਾਤਾਵਰਨ ਨੂੰ ਬਚਾਉਣ ਲਈ ਬੂਟੇ ਲਾਉਣ ਆਏ ਸੀ ਤਾਂ ਉਹਨਾਂ ਦਾ ਧਿਆਨ ਰੂੜੀਆਂ ਤੇ ਸੁੱਟੀ ਇਸ ਬਜ਼ੁਰਗ ਦੀ ਤਸਵੀਰ ਤੇ ਪਿਆ, ਜਿਸ ਨੂੰ ਦੇਖ ਕੇ ਉਹਨਾਂ ਨੂੰ ਨਾ ਸਿਰਫ ਕਾਫੀ ਝਟਕਾ ਲੱਗਿਆ ਸਗੋਂ ਬੇਹੱਦ ਦੁੱਖ ਵੀ ਮਹਿਸੂਸ ਹੋਇਆ। ਉਹਨਾਂ ਤਸਵੀਰ ਸੁੱਟਣ ਵਾਲੇ ਲੋਕਾਂ ਨੂੰ ਲਾਹਨਤਾਂ ਪਾਉਂਦੇ ਕਿਹਾ ਕਿ ਜਿਸ ਬਜ਼ੁਰਗ ਨੇ ਜਿਉਂਦੇ ਜੀ ਪਰਿਵਾਰ ਦਾ ਬੜੀ ਹੀ ਸ਼ਿੱਦਤ ਨਾਲ ਪਾਲਣ ਪੋਸ਼ਣ ਕੀਤਾ ਹੋਵੇਗਾ, ਉਹ ਪਰਿਵਾਰ ਅੱਜ ਉਸ ਦੀ ਤਸਵੀਰ ਤੱਕ ਨਹੀਂ ਸਾਂਭ ਸਕਦਾ।
ਇਹ ਕੀ ਸੀ, ਅੱਜ ਨਾ ਸਾਡੇ ਕਲੱਬ ਦੇ ਜੋ ਕੈਸ਼ੀਅਰ ਨੇ ਤਰਨਜੀਤ ਸਿੰਘ ਮਿੰਟੂ, ਉਹਨਾਂ ਦਾ ਬਰਥਡੇ ਸੀ ਅੱਜ। ਉਰੇ ਅਸੀਂ ਪੌਦੇ ਦਰਖਤ ਲਾਉਣ ਦਾ ਪਲਾਨ ਬਣਾਇਆ ਸੀਗਾ। ਜਦੋਂ ਅਸੀਂ ਉਹ ਸਾਫ਼ ਕਰ ਰਹੇ ਸੀਗੇ ਤਾਂ ਅੱਗੇ ਜਾ ਕੇ ਦੇਖਿਆ ਰੂੜੀਆਂ ਤੇ ਇੱਕ ਸਰਦਾਰ ਦੀ ਫੋਟੋ, ਜਿਨ੍ਹਾਂ ਦੀ ਡੈਥ ਦੋ ਹਜ਼ਾਰ ਉੱਨੀ ਚ ਹੋ ਗਈ, ਉਹ ਫੋਟੋ ਰੂੜੀਆਂ ਤੇ ਸਿੱਟੀ ਪਈ ਹੈ। ਚਲੋ ਅਸੀਂ ਅੱਜ ਜਾ ਕੇ ਦੇਖਿਆ ਵੀ ਇਹ ਕੀ ਫੋਟੋ ਹੈ। ਜਦ ਅਸੀਂ ਉਹਨੂੰ ਜਾ ਕੇ ਦੇਖਦੇ ਹਾਂ ਤਾਂ ਇੱਕ ਬਹੁਤ ਸੋਹਣੇ ਸਰਦਾਰ ਦੀ ਫੋਟੋ ਪਈ ਹੈ। ਅਸੀਂ ਅੱਜ ਚੱਕ ਕੇ ਦੇਖਿਆ, ਸਾਡਾ ਮਨ ਇੱਕਦਮ ਖਰਾਬ ਹੋ ਗਿਆ।
ਇਹ ਉਹ ਬਜ਼ੁਰਗ ਹੈ ਜਿਹੜੇ ਬਜ਼ੁਰਗ ਨੇ ਬੱਚਿਆਂ ਨੂੰ ਪਾਲਿਆ, ਪੜ੍ਹਾਇਆ, ਤੁਰਨ ਯੋਗ ਸਾਨੂੰ ਤੁਰਨਾ ਸਿਖਾਇਆ, ਸਾਨੂੰ ਸਮਾਜ ਵਿਚਰਨਾ ਸਿਖਾਇਆ। ਅੱਜ ਇੰਨੇ ਪਰਿਵਾਰਾਂ 'ਚ ਗਿਰਾਵਟ ਆ ਗਈ ਵੀ ਤੁਸੀਂ ਇੱਕ ਆਪਦੇ ਘਰ 'ਚ ਇੱਕ ਕੰਧ, ਇੱਕ ਕੋਨਾ, ਉਹ ਵੀ ਤੁਸੀਂ ਪਰਿਵਾਰ ਦੇ ਉਸ ਮੁਖੀ ਨੂੰ ਦੇ ਨਹੀਂ ਸਕੇ ਜਿਹਨੇ ਦਿਨ ਰਾਤ ਇੱਕ ਕਰਕੇ ਤੁਹਾਨੂੰ ਖਾਣ ਯੋਗ ਦਾਣੇ ਦਿੱਤੇ ਨੇ, ਤੁਹਾਨੂੰ ਸਮਾਜ 'ਚ ਵਿਚਰਨ ਦੇ ਢੰਗ ਤਰੀਕੇ ਦਿੱਤੇ ਨੇ। ਅੱਜ ਜਦੋਂ ਇਸ ਦੁਨੀਆ 'ਚੋਂ ਚਲਾ ਗਿਆ, ਉਹ ਫੋਟੋ ਜਿਹੜੀ ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਰੱਖ ਕੇ ਅਰਦਾਸ ਕਰਦੇ ਹਾਂ, ਅਸੀਂ ਅਰਦਾਸ ਕਰਦੇ ਹਾਂ ਵੀ ਇਹ ਸੱਚੇ ਪਾਤਸ਼ਾਹ ਇਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੀ, ਹੇ ਸੱਚੇ ਪਾਤਸ਼ਾਹ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਈ। ਕਿ ਉਹ ਇੱਕ ਪਖੰਡ ਹੈ, ਢਕੋਸਲਾ ਉਹ। ਤੁਸੀਂ ਯਾਰ ਉਹਨਾਂ ਬਜ਼ੁਰਗਾਂ ਦੀਆਂ ਫੋਟੋਆਂ ਰੂੜੀਆਂ ਤੇ ਸੁੱਟਦੇ ਹੋ, ਤੁਸੀਂ ਤੁਹਾਨੂੰ ਮਰ ਜਾਣਾ ਚਾਹੀਦਾ ਯਾਰ।
ਕਹਾਵਤਾਂ ਤਾਂ ਸੁਣੀਆਂ ਨੇ, ਕਹਿੰਦੇ ਪੁੱਤਰਾਂ ਤੋਂ ਬਾਅਦ ਕਹਿੰਦੇ ਪਾਣੀਆਂ ਨੂੰ ਤਰਸਦੇ ਨੇ ਮਾਵਾਂ ਤੇ ਪ- ਬਾਪ, ਇਹ ਤਾਂ ਕੰਧਾਂ ਤੋਂ ਵੀ ਤਰਸ ਗਏ।
ਮੈਂ ਮੈਂ ਤੁਹਾਨੂੰ ਦੱਸਦਾ, ਦੇਖੋ ਅਸੀਂ ਕਿਸੇ ਨੇ, ਤੁਸੀਂ ਮੈਂ, ਕਿਸੇ ਨੇ ਰੱਬ ਨਹੀਂ ਦੇਖਿਆ, ਪਰ ਅਸੀਂ ਰੱਬ ਨੂੰ ਆਪਦੇ ਮਾਂ ਬਾਪਾਂ ਚੋਂ ਦੇਖਦੇ ਹਾਂ। ਅੱਜ ਉਹ ਬਾਪ ਜਿਹਨੇ ਕਦੇ ਤੁਹਾਨੂੰ ਤੁਰਨਾ ਸਿਖਾਇਆ, ਉਹਨੂੰ ਤੁਸੀਂ ਰੂੜੀਆਂ ਸਿੱਟ ਰਹੇ ਹੋ। ਉਹ ਵੀ ਉਹਦਾ ਜਾਣ ਤੋਂ ਬਾਅਦ ਤੁਸੀਂ ਉਹਦਾ ਨਹੀਂ ਸੀ ਯਾਰ ਤੁਸੀਂ ਉਹਦੀ ਫੋਟੋ ਰੱਖ ਸਕਦੇ, ਤੁਸੀਂ ਉਹਦਾ ਦਾਹ ਸੰਸਕਾਰ ਕਰ ਦਿੰਦੇ। ਬੰਦੇ ਦੇ ਤਿੰਨ ਅਹਿਮ ਪੁਆਇੰਟ ਹੁੰਦੇ ਨੇ, ਬੰਦੇ ਦਾ ਜਨਮ, ਉਦੋਂ ਬਾਅਦ ਵਿਆਹ, ਮਰਨਾ।
ਜੀ।
ਬਦਕਿਸਮਤੀ ਇਹ ਦੇਖੋ ਵੀ ਕਿਸੇ ਟਾਈਮ ਭੈਣਾਂ ਨੇ ਆਪਣੇ ਵੀਰ ਦੇ ਸਿਹਰੇ ਬੰਨੇ ਹੋਣਗੇ, ਅੱਜ ਉਹ ਸਿਹਰੇ ਰੂੜੀਆਂ ਤੇ ਰੁਲ ਰਹੇ ਨੇ।
ਕਲਯੁਗ ਦੀ ਤਸਵੀਰ ਆਪਾਂ ਕਹਿ
ਕਲਯੁਗ ਇਦੋਂ ਵੱਡਾ ਕਲਯੁਗ ਕੀ ਹੋਊਗਾ? ਇੰਨੇ ਰਿਸ਼ਤੇ ਤਾਰ-ਤਾਰ ਹੋਏ ਪਏ ਨੇ ਸਾਡੇ ਸਾਹਮਣੇ। ਸਾਡਾ ਅੱਜ ਜਿਹੜਾ ਸਵੇਰੇ ਚਾਅ ਸੀ ਨਾ ਵੀ ਅਸੀਂ ਬੂਟੇ ਲਾਵਾਂਗੇ, ਅਸੀਂ ਇਹਨਾਂ ਨੂੰ ਪਾਲਾਂਗੇ, ਸਾਡਾ ਸਾਰਿਆਂ ਦਾ ਮਨ ਖਰਾਬ ਹੋ ਗਿਆ। ਸਾਨੂੰ ਇਹ ਹੋ ਗਿਆ ਵੀ ਛੱਡੋ। ਫਿਰ ਅਸੀਂ ਆਪਦੇ ਬਜ਼ੁਰਗਾਂ ਨੂੰ ਪੁੱਛਿਆ ਸਾਥੇ ਜਾ ਕੇ ਵੀ ਇਹਦਾ ਕੀ ਕਰੀਏ। ਉਹਨਾਂ ਨੇ ਸਾਨੂੰ ਕਿਹਾ ਵੀ ਯਾਰ ਤੁਸੀਂ ਇਹਦਾ ਸੰਸਕਾਰ ਕਰ ਦਿਓ ਫੋਟੋ ਦਾ। ਇਹ ਬਜ਼ੁਰਗ ਦੋ ਹਜ਼ਾਰ ਉੱਨੀ ਚ ਸਮਾਜਿਕ ਤੌਰ ਤੇ ਦੀ ਡੈਥ ਹੋ ਗਈ ਸੀ, ਪਰ ਅੱਜ ਉਹ ਪਰਿਵਾਰ ਆਪਦੇ ਦਿਲਾਂ ਚੋਂ, ਆਪਦੀਆਂ ਯਾਦਾਂ ਚੋਂ ਇਹ ਬਜ਼ੁਰਗ ਨੂੰ ਰੂੜੀਆਂ 'ਤੇ ਸੱਟ ਗਿਆ। ਪਰ ਅਸੀਂ ਇੱਕ ਸਮਾਜਿਕ ਤੌਰ ਤੇ ਇਹ ਸੋਚਦੇ ਹੋਏ ਅੱਜ ਉਹਨਾਂ ਦਾ ਸੰਸਕਾਰ ਕੀਤਾ। ਮੈਂ ਬੇਨਤੀ ਕਰਦਾ ਤੁਹਾਡੇ ਰਾਹੀਂ ਵੀ ਇਹ ਬਜ਼ੁਰਗ ਨੇ ਜਿਨ੍ਹਾਂ ਨੇ ਸਾਨੂੰ ਸਮਾਜ 'ਚ ਵਿਚਰਨਾ ਸਿਖਾਇਆ, ਇਹਨਾਂ ਦੀ ਇੱਜ਼ਤ ਕਰੋ। ਪਰਮਾਤਮਾ ਤੁਹਾਨੂੰ ਤਾਂ ਹੀ ਚੜ੍ਹਦੀ ਕਲਾ 'ਚ ਰੱਖੂਗਾ, ਨਹੀਂ ਪਰਮਾਤਮਾ ਦੇਰ ਨਹੀਂ, ਇਹ ਤੁਹਾਡੇ ਤੇ ਵੀ ਸਮਾਉਣ ਵਾਲਾ ਹੈ।
ਤੇ ਵਾਕਿਆ ਹੀ ਬਾਪੂ ਦੀ ਸਾਰੀ ਉਮਰ ਕਮਾਈ ਖਾ ਕੇ ਜਾਂ ਸ਼ਾਇਦ ਉਸ ਦੀ ਕਮਾਈ ਤੇ ਹੁਣ ਤੱਕ ਐਸ਼ ਕਰ ਰਹੇ ਪੁੱਤ ਪੋਤੇ ਉਸ ਬਜ਼ੁਰਗ ਦੀ ਤਸਵੀਰ, ਉਸ ਦੀ ਆਖਰੀ ਯਾਦ ਅਤੇ ਉਸ ਦੀ ਆਖਰੀ ਨਿਸ਼ਾਨੀ ਤੱਕ ਸਾਂਭ ਨਾ ਸਕੇ। ਪਰ ਇੱਥੇ ਇਹ ਕਹਿ ਸਕਦੇ ਹਾਂ ਕਿ ਸ਼ਾਇਦ ਉਹ ਇਹ ਭੁੱਲ ਗਏ ਕਿ ਇਹ ਦਿਨ ਕਿਸੇ ਇੱਕ ਤੇ ਨਹੀਂ ਸਗੋਂ ਸਭ ਤੇ ਆਉਂਦੇ ਨੇ। ਸਭ ਨੇ ਜਾਣਾ ਹੈ ਅਤੇ ਸਭ ਨੇ ਬਜ਼ੁਰਗ ਹੋਣਾ ਹੈ ਤੇ ਅੱਗੋਂ ਉਸ ਦੇ ਬੱਚੇ ਵੀ ਸ਼ਾਇਦ ਉਹਨਾਂ ਦੀਆਂ ਤਸਵੀਰਾਂ ਨਾਲ ਅਜਿਹਾ ਹੀ ਕਰਨਗੇ। ਭਵਾਨੀਗੜ੍ਹ ਤੋਂ ਅਮਨਦੀਪ ਸਿੰਘ ਮਾਝਾ, Central Punjab TV.